ਲਓ ਜੀ, ਅੱਜ ਆਪਣੇ ਕੋਲੇ ਪਹੁੰਚ ਚੁੱਕਿਆ ਸਰਦੀਆਂ ਵਾਲਾ ਸਟਾਕ ਪਹੁੰਚਿਆ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ। ਸਲਵਾਰਾਂ ਦੇ ਪਲੇਨ ਕੱਪੜੇ, ਮਤਲਬ ਪਲੇਨ ਸੂਟ ਬਣਾ ਸਕਦੇ ਹੋ ਦੋ ਦੋ ਪੀਸ ਜੋੜ ਕੇ। Pure pashmina original B L M company ਦਾ ਕੱਪੜਾ ਹੈਗਾ ਸਾਰਾ। ਦੇਖੋ, ਚੈੱਕ ਕਰੋ ਜੀ, ਕੁਆਲਿਟੀ ਬਹੁਤ ਹੀ ਸ਼ਾਨਦਾਰ ਹੁੰਦੀ ਆ। ਕੰਪਨੀ ਦਾ ਮਾਲ ਪਹੁੰਚਿਆ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ, ਮਤਲਬ ਕਿ ਦੋ ਪੀਸ ਜੋੜ ਕੇ ਸੂਟ ਤਿਆਰ ਕਰ ਸਕਦੇ ਹੋ ਪਲੇਨ ਪਿਓਰ ਪਸ਼ਮੀਨੇ ਦਾ। ਰੇਟ ਇਹਦਾ ਕੱਢਤਾ ਆਪਾਂ ਨੇ ਪੂਰਾ ਮਿੱਠਾ, ਢਾਈ ਢਾਈ ਮੀਟਰ ਦੀ ਕੱਟ ਆਊਗੀ। ਰੰਗ ਆਉਣਗੇ ਸਾਰੇ, ਤਿੰਨ ਕੁਆਲਿਟੀਆਂ ਨੇ ਕੱਪੜੇ ਦੀਆਂ। ਇੱਕ ਤਾਂ ਇਹਦੇ ਵਿੱਚ ਮਿਲੂਗਾ ਪਸ਼ਮੀਨਾ ਜੀ, ਇੱਕ ਓਰੀਜਨਲ ਅਲਪਾਈਨ B L M ਦੀ ਤੇ ਇੱਕ ਤੂਸ਼ ਕੱਪੜਾ। ਜਿਵੇਂ ਕਿ ਆ ਦੇਖੋ, ਚੈੱਕ ਕਰ ਲਓ, ਜਿੱਦਾਂ ਦਾ ਮਰਜ਼ੀ, ਜਿੱਦਾਂ ਜਿਵੇਂ ਕਿ ਐਵੇਂ ਕੰਟਰਾਸਟ ਕਰਨਾ ਤੁਸੀਂ ਵਾਈਟ ਨਾਲ ਗਾਜਰੀ, ਕਿੱਦਾਂ ਦਾ ਵੀ ਬਲੈਕ ਲਾ ਲਓ, ਐਵੇਂ ਕੰਟਰਾਸਟ ਕਰਕੇ ਸੂਟ ਤਿਆਰ ਕਰ ਸਕਦੇ ਹੋ। ਦੇਖੋ ਜੀ, ਪਿਓਰ ਪਸ਼ਮੀਨੇ ਦਾ ਪੂਰਾ ਮਹਿੰਗਾ ਸੂਟ ਬਣਦਾ, ਵੈਸੇ ਪੰਜ ਸੌ ਛੇ ਸੌ ਰੁਪਏ ਦਾ ਸੂਟ ਤਿਆਰ ਹੁੰਦਾ। ਪਲੇਨ ਕੱਪੜਾ ਜੇ ਲੈਣਾ ਹੋਵੇ, ਆਪਾਂ ਨੇ ਬਹੁਤ ਹੀ ਵਾਜਬ ਰੇਟ ਕਰ ਰੱਖ ਦਿੱਤਾ ਇਹਦਾ। ਇਹ ਪਸ਼ਮੀਨਾ ਜਿਹੜਾ B L M company ਦਾ, ਇਹ ਆਪਾਂ ਦੇਵਾਂਗੇ ਤੁਹਾਨੂੰ ਦੋ ਸੌ ਰੁਪਏ ਦਾ ਪੀਸ ਆਊਗਾ ਢਾਈ ਮੀਟਰ ਦੀ ਕੱਟ ਦੇ ਵਿੱਚ। ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰ ਲਓ ਮੈਚਿੰਗ ਕਰਕੇ, ਚਾਹੇ ਆਲ ਓਵਰ ਜਿਵੇਂ ਗ੍ਰੇ ਨਾਲ ਗ੍ਰੇ ਮੈਚ ਹੋ ਗਿਆ, ਪੰਜ ਮੀਟਰ ਦਾ ਸੂਟ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਤੇ ਇਹਦੇ ਵਿੱਚ ਹੈਗੀ ਅਲਪਾਈਨ ਤੇ ਹੈਗਾ ਤੂਸ਼ ਕੱਪੜਾ। ਇਹ ਦੇਖੋ ਤੂਸ਼, ਇਹ ਵੀ ਬਹੁਤ ਵਧੀਆ ਗਰਮ ਕੱਪੜਾ ਹੁੰਦਾ ਜੀ। ਐਡਵਾਂਸ ਦੇ ਵਿੱਚ ਪਹੁੰਚਿਆ ਆਪਣੇ ਕੋਲੇ ਮਾਲ ਇਹ ਸਰਦੀਆਂ ਦਾ, ਬਹੁਤ ਹੀ ਮਿੱਠੇ ਰੇਟ ਦੇ ਵਿੱਚ। ਇਹ ਮਿਲੂਗਾ ਤੁਹਾਨੂੰ ਸੌ ਰੁਪਏ ਦਾ ਪੀਸ, ਪਰ ਪੀਸ ਪਊਗਾ ਢਾਈ ਮੀਟਰ ਦੀ ਕੱਟ ਦੇ ਵਿੱਚ। ਦੇਖੋ, ਚੈੱਕ ਕਰੋ ਜੀ, ਕੱਪੜਾ ਪੂਰਾ ਸ਼ਾਨਦਾਰ B L M company ਦਾ ਨਿਊ ਸਟਾਕ ਆਪਣੇ ਕੋਲੇ ਪਹੁੰਚ ਚੁੱਕਿਆ। ਦੇਖੋ, ਸਾਰੇ ਵੱਖੋ ਵੱਖਰੇ ਟੌਪ ਕੁਆਲਿਟੀ ਮਾਲ B L M company ਦੇ। ਆ ਦੇਖੋ, ਅਲਪਾਈਨ ਕੱਪੜਾ ਗਾ, ਇਹ ਵੀ ਢਾਈ ਮੀਟਰ ਦੀ ਕੱਟ ਦੇ ਵਿੱਚ ਪਹੁੰਚਿਆ। ਦੇਖੋ ਜੀ, ਇਹ ਵੀ ਚਾਹੇ ਮੈਚਿੰਗ ਕਰਕੇ ਪਲੇਨ ਸੂਟ ਜਿੱਦਾਂ ਦਾ ਮਰਜ਼ੀ ਸਰਦੀਆਂ ਵਾਲਾ, ਚਾਹੇ ਕਢਾਈ ਕਰ ਲਓ, ਕੱਟ ਵਰਕ। ਬੁਟੀਕ ਵਾਲੀਆਂ ਭੈਣਾਂ ਵਾਸਤੇ ਸਪੈਸ਼ਲ ਆਫਰਾਂ ਲੱਗ ਚੁੱਕੀਆਂ ਨੇ। ਕੁਆਂਟੀਟੀ ਫੁੱਲ ਪਹੁੰਚ ਚੁੱਕੀ ਹੈ ਆਪਣੇ ਕੋਲੇ, ਮਾਲ ਪਹੁੰਚ ਗਿਆ ਗੱਡੀਆਂ ਭਰ ਭਰ ਕੇ। ਦੇਖੋ ਜੀ, ਵਾਧੂ ਸਟਾਕ ਹੈ, ਸਾਰਾ ਪਸ਼ਮੀਨੇ ਦਾ ਮਾਲ ਹੈ। ਦੇਖੋ ਭਾਈ, ਪਲੇਨ ਕੱਪੜੇ ਢਾਈ ਢਾਈ ਮੀਟਰ ਦੀ ਕੱਟ ਵਾਲੇ ਪਹੁੰਚ ਗਏ ਨੇ ਪੂਰੇ ਮਿੱਠੇ ਰੇਟ ਦੇ ਵਿੱਚ। ਪਸ਼ਮੀਨੇ ਦਾ ਦੁਬਾਰਾ ਰੇਟ ਫਿਰ ਫੇਰ ਦੱਸ ਦਿੰਨੇ ਆਪਾਂ। ਪਸ਼ਮੀਨਾ ਮਿਲੂਗਾ ਦੋ ਸੌ ਰੁਪਏ ਦਾ ਪੀਸ ਢਾਈ ਮੀਟਰ ਦੀ ਕੱਟ ਦੇ ਵਿੱਚ। ਅਲਪਾਈਨ ਦਾ ਪੀਸ ਦੇਵਾਂਗੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ, ਮਤਲਬ ਕਿ ਤਿੰਨ ਸੌ ਦੇ ਦੋ ਪੀਸ ਹੋ ਗਏ। ਤੇ ਆ ਤੂਸ਼ ਕੱਪੜਾ ਮਿਲੂਗਾ ਪੂਰਾ ਗਰਮ ਸਰਦੀਆਂ ਵਾਲਾ, ਇਹ ਮਿਲੂਗਾ ਸੌ ਰੁਪਏ ਦਾ ਪੀਸ ਢਾਈ ਮੀਟਰ ਦਾ, ਦੋ ਸੌ ਦਾ ਪੰਜ ਮੀਟਰ ਕੱਪੜਾ ਆਊਗਾ। ਦੇਖੋ ਭਾਈ, ਇਹ ਸਾਰਾ ਮਾਲ ਸਟਾਕ ਤੁਹਾਡੇ ਸਾਹਮਣੇ ਆ। ਕਾਊਂਟਰ ਨੰਬਰ ਚੈੱਕ ਕਰ ਲਓ ਭਾਈ, ਕਾਊਂਟਰ ਨੰਬਰ ਚਾਰ ਦੇ ਉੱਤੇ ਲੱਗ ਚੁੱਕੀ ਆ ਵੱਡੀ ਭਾਰੀ ਸੇਲ ਪਲੇਨ ਕੱਪੜੇ ਦੀ ਸਰਦੀਆਂ ਵਾਲੇ ਦੀ। ਸਟਾਕ ਵਾਧੂ ਆ, ਜਿੰਨਾ ਮਰਜ਼ੀ ਲੈ ਲਓ। ਦੇਖੋ, ਰੰਗ ਚਾਰਟ ਸਾਰੇ ਪਹੁੰਚ ਗਏ ਨੇ ਟ੍ਰੈਂਡਿੰਗ ਵਾਲੇ। ਪਹੁੰਚੋ ਜੀ ਹੋਡਲਾ ਕਲਾਂ, Dasmesh Cloth House, ਲੱਗ ਚੁੱਕਿਆ ਪਲੇਨ ਕੱਪੜੇ ਦਾ, ਸਰਦੀਆਂ ਵਾਲੇ ਪਲੇਨ ਕੱਪੜੇ ਦਾ ਮੇਲਾ। ਵਾਧੂ ਮਾਲ ਹੈ, ਜਿੰਨਾ ਮਰਜ਼ੀ ਲੈ ਜਾਓ ਭਾਈ। ਸੋ ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ ਜੀ, ਧੰਨਵਾਦ। ਨਵੇਂ ਵੀਡੀਓ ਨਾਲ ਫੇਰ ਮਿਲਾਂਗੇ ਭਾਈ।